ਰੋਡ ਦੇ ਕਿਨਾਰੇ ਫਿਰ ਵੀ ਤੁਸੀਂ ਮੰਨ ਲਓ ਐਨੀ ਉਮਰ ਹੋਣ ਦੇ ਬਾਵਜੂਦ ਵੀ ਗੱਡੀ ਦੇ ਉੱਪਰ ਸੈਟਅਪ ਲਾਇਆ ਹੋਇਆ ਚਾਪ ਗੁਲਚਾ ਵੇਚ ਰਹੇ ਹੋ ਕਿਵੇਂ ਇਹ ਮਨ ਦੇ ਵਿੱਚ ਆਇਆ ਵੀ ਇਹ ਕੰਮ ਸ਼ੁਰੂ ਕੀਤਾ ਜਾ ਸਕਦਾ ਹੋਏ ਸੀ ਵੈਸੇ ਮੇਰੇ ਮਨ ਤੇ ਬਹੁਤ ਦੇਰ ਦਾ ਕਾਦਾ ਸੀਗਾ ਵੀ ਇਦਾਂ ਦਾ ਕੋਈ ਕੰਮ ਕੋਈ ਸ਼ੌਂਕ ਸੀਗਾ ਤੇ ਟਾਈਮ ਨਹੀਂ ਮਿਲਿਆ ਵੀਡੀਓ ਵਗੈਰਾ ਨਹੀਂ ਦੇਖੀਆਂ ਨੇ ਕਈ ਵੀਡੀਓ ਨੇ ਜਿਹਨੀਆਂ ਕਿ ਇਦਾਂ ਦੀਆਂ ਵੀਡੀਓ ਆ ਰਹੀਆਂ ਨੇ ਕਿ ਲੋਕੀ ਬਾਹਰ ਜਾ ਕੇ ਆਪਣੇ ਮਾਪੇ ਬਾਂ ਨੂੰ ਭੁੱਲ ਰਹੇ ਨੇ ਇਥੇ ਕੰਮ ਕਰਨ ਲੱਗਿਆਂ ਬੜਾ ਸੋਚਦੇ ਆ ਵੀ ਅਸੀਂ ਕੀ ਕਰੀਏ ਕਰਿਆ ਨਾ ਕਰੀਏ ਸ਼ਰਮ ਲੋਕ ਬਹੁਤ ਕਰ ਦਿੰਦੇ ਆਪਣੇ ਪੰਜਾਬੀ ਭਰਾ ਖਾਸ ਕਰਕੇ ਨੌਕਰੀਆਂ ਮਿਲਦੀਆਂ ਨਹੀਂ ਨਸ਼ੇ ਪੱਤੇ ਜੇ ਲੱਗੇ ਨੇ ਆਪਣਾ ਘਰ ਬਰਬਾਦ ਕਰ ਦਿੰਦੇ ਉਹਨਾਂ ਨੂੰ ਮੈਂ ਇੱਕ ਮੈਸੇਜ ਦੇ ਰਿਹਾ ਕਿ ਮੈਂ ਇਸ ਉਮਰ ਦੇ ਵਿੱਚ ਅਗਰ ਇਹ ਕੰਮ ਕਰ ਸਕਦਾ ਤੇ ਤੁਸੀਂ ਇਹ ਕੰਮ ਕਰਨ ਲੱਗਿਆਂ ਤੁਹਾਨੂੰ ਕਿਸ ਕਿਸ ਕਾਲ ਦੀ ਦਿੱਕਤ ਆ ਸੋਹਣੇ ਪੈਸੇ ਵੱਜਦੇ ਨੇ ਔਰ ਹੱਕ ਹਲਾਲ ਦੀ ਕਮਾਈ ਆ ਆਪਣੇ ਜੀ ਜਿਵੇਂ ਗੱਲ ਕਰਾਂ ਪਰਿਵਾਰਕ ਮੈਂਬਰਾਂ ਦੀ ਤਾਂ ਪਰਿਵਾਰ ਦੇ ਵਿੱਚ ਕੌਣ-ਕੌਣ ਹੈ ਪਰਿਵਾਰ ਦੇ ਵਿੱਚ ਆਪਣੇ ਬੱਚੇ ਨੇ ਤਿੰਨ ਬੱਚੇ ਨੇ ਆਪਣੇ ਸਾਰੇ ਆਪਣੀ ਜਗ੍ਹਾ ਸੈੱਟ ਨੇ ਠੀਕ ਹੈ ਕੋਈ ਇਸ ਗੱਲ ਦੀ ਕੋਈ ਦਿੱਕਤ ਨਹੀਂ ਹੈਗੀ ਬਾਕੀ ਮੇਰਾ ਨਾਲ ਪ੍ਰਾਪਰਟੀ ਦਾ ਕੰਮ ਹੈ ਮੈਂ ਇਸ ਨੂੰ ਇੱਕ ਸਾਈਡ ਬਿਜਨਸ ਦੇ ਤੌਰ ਤੇ ਕੰਮ ਕਰ ਰਿਹਾ ਹਾਂ ਇਹਦਾ ਕੰਮ ਕਰ ਰਹੇ ਹਾਂ ਇੱਕ ਮੈਸੇਜ ਹੈ ਲੋਕਾਂ ਨੂੰ ਵੀ ਕਰੋ ਕੰਮ ਆਪਣਾ ਪੰਜਾਬ ਨੂੰ ਸੰਭਾਲੋ ਫਿਰ ਆਪਣਾ ਵਿਰਸਾ ਸੰਭਾਲੋ ਸਾਸ਼ੀਗਲ ਦਾ ਸਿਟੀ ਹਰਲੈਂਸ ਤੇ ਕਰ ਰਹੇ ਤੁਸੀਂ ਮੈਂ ਤੁਹਾਡਾ ਦੋਸਤ ਗਗਨ ਸਮਾਦ ਕਹਿੰਦੇ ਨੇ ਕਿ ਜਿਹਦੇ ਅੰਦਰ ਮਿਹਨਤ ਕਰਨ ਦਾ ਜज्ਬਾ ਹੋਵੇ ਤਾਂ ਇੱਕ ਨਾ ਇੱਕ ਦਿਨ ਕਾਮਯਾਬ ਜ਼ਰੂਰ ਹੁੰਦਾ ਤੇ ਜਿਹਦੇ ਅੰਦਰ ਇਹ ਜज्ਬਾ ਹੁੰਦਾ ਹੈ ਮਿਹਨਤ ਦਾ ਫਿਰ ਉਹ ਉਮਰ ਨਹੀਂ ਦੇਖਦਾ ਉਹ ਸਮਾਂ ਨਹੀਂ ਦੇਖਦਾ ਉਹ ਜਗ੍ਹਾ ਨਹੀਂ ਦੇਖਦਾ ਤੇ ਉਹ ਮਿਹਨਤ ਕਰਨ ਦੀ ਥਾਂ ਲੈਂਦਾ ਤੇ ਇੱਕ ਨਾ ਇੱਕ ਦਿਨ ਕਾਮਯਾਬ ਜ਼ਰੂਰ ਹੋ ਜਾਂਦਾ ਹੈ ਅੱਜ ਤੁਹਾਨੂੰ ਅਜਿਹੇ ਸਰਦਾਰ ਜੀ ਨਾਲ ਅਸੀਂ ਮਿਲਾਵਾਂਗੇ ਜੋ ਕਿ ਸੜਕ ਦੇ ਕਿਨਾਰੇ ਚਾਂਪ ਕੁਲਚਾ ਵੇਚਦੇ ਆ ਤੇ ਨਾਲ ਠੰਡੇ ਠੰਡੇ ਦਹੀਂ ਭੱਲੇ ਖਾਸ ਗੱਲ ਬਾਤ ਕੀ ਹੈ ਖਾਸ ਇਹ ਹੈ ਕਿ ਸਰਦਾਰ ਜੀ ਜੋ ਸਾਡੇ ਨਾਲ ਖੜੇ ਨੇ ਗੱਡੀ ਦੇ ਉੱਪਰ ਪੂਰਾ ਸੈਟਅਪ ਇਹਨਾਂ ਨੇ ਲਾਇਆ ਹੋਇਆ ਤੇ ਪੰਜਾਬੀ ਜਿਹੜੇ ਲੋਕ ਭਰਾ ਨੇ ਬਹੁਤ ਪਿਆਰ ਕਰਦੇ ਇਹਨਾਂ ਨੂੰ ਆ ਕੇ ਇਹਨਾਂ ਕੋਲ ਡਿਲੀ ਟੇਸਟ ਕਰਕੇ ਜਾਂਦੇ ਆ ਤੇ ਆਉ ਤੁਹਾਨੂੰ ਮੁਲਾਕਾਤ ਕਰਵਾਉਣੇ ਆ ਅੰਕਲ ਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤਾਂ ਨਾਮ ਦੱਸ ਦਿਓ ਵੀ ਨਾਮ ਕੀ ਹੈ ਜੀ ਮੇਰਾ ਅਪਿੰਦਰਪਾਲ ਸਿੰਘ ਨਾਮ ਹੈ ਜੀ ਏ ਪੀ ਸਿੰਘ ਸ਼ਾਰਟ ਨੇਮ ਮੇਰਾ ਮੰਨ ਲਓ ਉਮਰ ਤੜੀ ਕਾਫੀ ਹੈ ਹਣਾ ਤੇ ਰੋਡ ਦੇ ਕਿਨਾਰੇ ਫਿਰ ਵੀ ਤੁਸੀਂ ਮੰਨ ਲਓ ਐਨੀ ਉਮਰ ਹੋਣ ਦੇ ਬਾਵਜੂਦ ਵੀ ਗੱਡੀ ਦੇ ਉੱਪਰ ਸੈਟਅਪ ਲਾਇਆ ਹੋਇਆ ਚਾਪ ਗੁਲਚਾ ਵੇਚ ਰਹੇ ਹੋ ਕਿਵੇਂ ਮਨ ਦੇ ਵਿੱਚ ਆਇਆ ਵੀ ਇਹ ਕੰਮ ਸ਼ੁਰੂ ਕੀਤਾ ਜਾ ਸਕਦਾ ਮੇਰੇ ਮਨ 'ਚ ਇੱਕ ਚੀਜ਼ ਆਈ ਸੀ ਓਏ ਸੀ ਵੈਸੇ ਮੇਰੇ ਮਨ ਤੇ ਬਹੁਤ ਦੇਰ ਦਾ ਘਾਦਾ ਸੀਗਾ ਵੀ ਐਦਾਂ ਦਾ ਕੋਈ ਕੰਮ ਕੋਈ ਸ਼ੌਂਕ ਸੀਗਾ ਤੇ ਟਾਈਮ ਨਹੀਂ ਮਿਲਿਆ ਤੇ ਹੁਣ ਮਨ ਚ ਆਇਆ ਸੀ ਮੈਂ ਕਿਹਾ ਵੀ ਵੀਡੀਓ ਵਗੈਰ ਨਹੀਂ ਦੇਖੀ ਦੀਆਂ ਨੇ ਇਹ ਵੀਡੀਓ ਨੇ ਜਿਹੜੀਆਂ ਕਿ ਇਦਾਂ ਦੀਆਂ ਵੀਡੀਓ ਆ ਰਹੀਆਂ ਨੇ ਕਿ ਲੋਕੀ ਬਾਹਰ ਜਾ ਕੇ ਆਪਣੇ ਮਾਪਿਆਂ ਨੂੰ ਭੁੱਲ ਰਹੇ ਨੇ ਇੱਥੇ ਕੰਮ ਕਰਨ ਲੱਗਿਆਂ ਬੜਾ ਸੋਚਦੇ ਆ ਵੀ ਅਸੀਂ ਕੀ ਕਰੀਏ ਕਰੀਏ ਨਾ ਕਰੀਏ ਸ਼ਰਮ ਲੋਕ ਬਹੁਤ ਕਰ ਦਿੰਦੇ ਆਪਣੇ ਪੰਜਾਬੀ ਭਰਾ ਖਾਸ ਕਰਕੇ ਨੌਕਰੀਆਂ ਮਿਲਦੀਆਂ ਨਹੀਂ ਨਸ਼ੇ ਪੱਤੇ ਜੇ ਲੱਗੇ ਨੇ ਆਪਣਾ ਘਰ ਬਰਬਾਦ ਕਰ ਦਿੰਦੇ ਨੇ ਉਹਨਾਂ ਨੂੰ ਮੈਂ ਇੱਕ ਮੈਸੇਜ ਦੇ ਰਿਹਾ ਕਿ ਮੈਂ ਇਸ ਉਮਰ ਦੇ ਵਿੱਚ ਅਗਰ ਇਹ ਕੰਮ ਕਰ ਸਕਦਾ ਤੇ ਤੁਸੀਂ ਇਹ ਕੰਮ ਕਰਨ ਲੱਗੇ ਆ ਤੁਹਾਨੂੰ ਕਿਸ ਕਿਸ ਕਾਲ ਦੀ ਦਿੱਕਤ ਆ ਸੋਨੇ ਪੈਸੇ ਵੱਜਦੇ ਨੇ ਔਰ ਹੱਕ ਹਲਾਲ ਦੀ ਕਮਾਈ ਆ ਗੁਨਾਰਾ ਸਾਹਿਬ ਨੇ ਵੀ ਮੈਸੇਜ ਦਿੱਤਾ ਵਾ ਕਿ ਹੱਕ ਹਲਾਲ ਦੀ ਤੁਸੀਂ ਕਮਾਈ ਕਰੋ ਹੱਕ ਹਲਾਲ ਦੇ ਵਿੱਚ ਤੁਸੀਂ ਕਰ ਸਕਦੇ ਹੋ ਹੱਕ ਹਲਾਲ ਦੀ ਕਮਾਈ ਤੁਹਾਡੇ ਲਈ ਬਹੁਤ ਵਧੀਆ ਚੀਜ਼ ਆ ਤੇ ਗੁਨਾਰਾ ਸਾਹਿਬ ਨੇ ਵੀ ਅਖੀਰਲੀ ਉਮਰ ਦੇ ਵਿੱਚ ਜਾ ਕੇ ਹਲਵਾਇਆ ਸੀ ਉਹਨਾਂ ਨੇ ਵੀ ਕਿਰਤ ਕਰਕੇ ਦੱਸੀ ਸੀ ਕਿ ਕਿਰਤ ਕਰਨੀ ਮਾੜੀ ਗੱਲ ਨਹੀਂ ਹੈ ਸੋ ਇੱਕ ਮੈਸੇਜ ਹੈ ਅੱਜ ਕੱਲ ਦੇ ਬੱਚਿਆਂ ਨੂੰ ਕਿ ਤੁਸੀਂ ਆਓ ਜਿਸ ਦਾ ਵੀ ਤੁਸੀਂ ਕੰਮ ਕਰਨਾ ਚਾਹੋ ਕਰੋ ਸ਼ਰਮ ਨੂੰ ਪਰੇ ਸਿੱਟੋ ਸ਼ਰਮ ਦਾ ਸ਼ਰਮ ਕਰਨ ਨਾਲ ਕੋਈ ਇਹਨਾਂ ਕੋ ਬੈਨੀਫਿਟ ਨਹੀਂ ਨੁਕਸਾਨ ਹੀ ਨੁਕਸਾਨ ਹੈ ਆਪਣੇ ਜੀ ਜਿਵੇਂ ਗੱਲ ਕਰਾਂ ਪਰਿਵਾਰਕ ਮੈਂਬਰਾਂ ਦੀ ਤਾਂ ਪਰਿਵਾਰ ਦੇ ਵਿੱਚ ਕੌਣ-ਕੌਣ ਹੈ ਪਰਿਵਾਰ ਦੇ ਵਿੱਚ ਆਪਣੇ ਬੱਚੇ ਨੇ ਤਿੰਨ ਬੱਚੇ ਨੇ ਆਪਣੇ ਸਾਰੇ ਆਪਣੀ ਜਗ੍ਹਾ ਸੈੱਟ ਨੇ ਠੀਕ ਹੈ ਕੋਈ ਇਸ ਗੱਲ ਦੀ ਕੋਈ ਦਿੱਕਤ ਨਹੀਂ ਹੈਗੀ ਬਾਕੀ ਮੇਰਾ ਨਾਲ ਪ੍ਰਾਪਰਟੀ ਦਾ ਕੰਮ ਹੈ ਮੈਂ ਇਸ ਨੂੰ ਇੱਕ ਸਾਈਡ ਬਿਜਨਸ ਦੇ ਤੌਰ ਤੇ ਕੰਮ ਕਰ ਰਿਹਾ ਹਾਂ ਔਰ ਮੈਂ ਜਿਹੜਾ ਇਹ ਕੰਮ ਕਰ ਰਿਹਾ ਹਾਂ ਔਰ ਮੈਂ ਇਹ ਵੀ ਇੱਕ ਮੈਸੇਜ ਦੇ ਰਿਹਾ ਹਾਂ ਕਿ ਕਿਹੜਾ ਬੰਦੇ ਨੂੰ ਕੰਮ ਦੀ ਲੋੜ ਹੈ ਉਹ ਕੰਮ ਕਰਨਾ ਚਾਹਦਾ ਹੈ ਬੇਸ਼ੱਕ ਮੇਰਾ ਨੰਬਰ ਹੈਗਾ ਮੋਬਾਈਲ ਨੰਬਰ ਡਿਸਪਲੇ ਕੀਤਾ ਹਨ ਤੁਸੀ ਕਰ ਦਿਓਗੇ ਉਹਦੇ ਤੇ ਸੰਪਰਕ ਕਰਕੇ ਕਿਸੇ ਬੰਦੇ ਨੇ ਵੀ ਅਗਰ ਆਪਣੀ ਰੋਜੀ ਰੋਟੀ ਦਾ ਪ੍ਰਬੰਧ ਕਰਨਾ ਹੋਵੇ ਤੇ ਆ ਜੇ ਸਾਡੇ ਕੋਲ ਸਾਡੇ ਨਾਲ ਕੇ ਕੰਮ ਕਰਨ ਕੰਮ ਕਰਨ ਦੇ ਵਿੱਚ ਕੋਈ ਸ਼ਰਮ ਨਹੀਂ ਹੈਗੀ ਇਸ ਕਰਕੇ ਮੈਂ ਇਹ ਮੈਸੇਜ ਲੋਕਾਂ ਨੂੰ ਕਨਵੇ ਕਰ ਰਿਹਾ ਹਾਂ ਔਰ ਜਿਹੜਾ ਸਮਾਨ ਅਸੀਂ ਬਣਾ ਰਹੇ ਹਾਂ ਬਹੁਤ ਵਧੀਆ ਬਣਾ ਰਹੇ ਹਾਂ ਆਪਣੇ ਘਰ ਹੀ ਬਣਾ ਰਹੇ ਹਾਂ ਔਰ ਬਹੁਤ ਜਿਹੜਾ ਬੰਦਾ ਵੀ ਖਾ ਕੇ ਜਾਂਦਾ ਚੀਜ਼ ਖਾ ਕੇ ਜਾਂਦਾ ਸਾਡੇ ਦਹੀਂ ਭੱਲੇ ਸਪੈਸ਼ਲ ਨੇ ਉਹ ਕਹਿੰਦਾ ਜੀ ਉਹ ਤੁਹਾਡੀ ਕੁਆਲਿਟੀ ਬਹੁਤ ਵਧੀਆ ਸਾਫ ਸਫਾਈ ਆ ਔਰ ਇਹ ਚਾਮ ਕੁਲਚਾ ਅਸੀਂ ਦਿੰਨੇ ਆ ਬਾਜ਼ਾਰ ਚੋਂ ਕਿਤੋਂ ਵੀ ਇਹ ਚੀਜ਼ੇ ਨਹੀਂ ਮਿਲਦੀ ਵਧੀਆ ਚੀਜ਼ ਬਣਾਉਂਦੇ ਆ ਵਧੀਆ ਮਸਾਲੇ ਪਾ ਕੇ ਕੋਈ ਇਹਦੇ ਚੇ ਨਹੀਂ ਹੈਗਾ ਕਿ ਅਸੀਂ ਕੋਈ ਐਹੋ ਜਿਹੀ ਚੀਜ਼ਾਂ ਪਾਣੇ ਜਿੰਨਾ ਮਟਰ ਜਾਂ ਕੋਈ ਐਹੋ ਜਿਹੀ ਚੀਜ਼ਾਂ ਜਿਹੜੀ ਕਿ ਨੁਕਸਾਨ ਕਰਦੀਆਂ ਇਨਸਾਨ ਮਤਲਬ ਇਹਦੇ ਚ ਕੋਈ ਕਿਸੇ ਕਾਲ ਦੀ ਨੁਕਸਾਨ ਨਹੀਂ ਹੋਊਗਾ ਔਰ ਜਿਹੜੀ ਇਮਲੀ ਹੈ ਸਾਡੀ ਬਹੁਤ ਵਧੀਆ ਸੀ ਇਮਲੀ ਜਿਹੜੀ ਹੈਗੀ ਹੈ ਸਾਡੀ ਅਸੀਂ ਗੁੜ ਵਿੱਚ ਪਾ ਕੇ ਉਹਦੀ ਤਿਆਰ ਕਰਦੇ ਆ ਕੋਈ ਟਾਟਰੀ ਨਹੀਂ ਪਾਉਂਦੇ ਕੋਈ ਇਹਦੇ ਵਿੱਚ ਅਸੀਂ ਕੋਈ ਐਹੋ ਜਿਹੀ ਚੀਜ਼ ਨਹੀਂ ਪਾਉਂਦੇ ਜਿਹੜੀ ਕਿ ਨੁਕਸਾਨ ਕਰੇ ਤੋ ਅੰਕਲ ਜੀ ਜਦਾਂ ਕਿ ਤੁਸੀਂ ਦੱਸਿਆ ਕਿ ਤਿੰਨ ਤੁਹਾਡੇ ਬੱਚੇ ਨੇ ਤੇ ਨਾਲ ਤੁਸੀਂ ਪ੍ਰਾਪਰਟੀ ਡੀਲਰ ਦਾ ਵੀ ਕੰਮ ਕਰਦੇ ਹੋ ਤੇ ਫਿਰ ਵੀ ਤੁਸੀਂ ਮਤਲਬ ਰੋਡ ਦੇ ਉੱਤੇ ਖੜੇ ਹੋਣ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ ਕਿਉਂਕਿ ਜਦੋਂ ਪਰਿਵਾਰ ਹੋਵੇ ਜਾਂ ਪਰਿਵਾਰ ਦੇ ਮੈਂਬਰ ਵੀ ਕਹਿੰਦੇ ਵੀ ਨਹੀਂ ਜੀ ਆਪਾਂ ਨੂੰ ਇਹ ਕੰਮ ਚੰਗਾ ਨਹੀਂ ਲੱਗਦਾ ਹਨਾ ਜਾਂ ਪ੍ਰਾਪਰਟੀ ਡੀਲਰ ਤੁਸੀਂ ਹੈਗੇ ਹੋ ਮਤਲਬ ਉਹ ਵੀ ਇੱਕ ਬਹੁਤ ਵੱਡੇ ਲੈਵਲ ਦਾ ਕੰਮ ਹੁੰਦਾ ਪਰ ਫਿਰ ਵੀ ਤੁਸੀਂ ਖੜੇ ਹੋ ਇੱਥੇ ਡਟੇ ਖੜੇ ਹੋ ਮਿਹਨਤ ਕਰ ਰਹੇ ਹੋ ਮੈਂ ਇੱਕ ਮੈਸੇਜ ਦਿੱਤਾ ਬਸ ਜਿਸ ਕਰਕੇ ਇਹਦਾ ਕੰਮ ਕਰ ਰਹੇ ਆ ਇੱਕ ਮੈਸੇਜ ਆ ਲੋਕਾਂ ਨੂੰ ਵੀ ਕਰੋ ਕੰਮ ਆਪਣਾ ਪੰਜਾਬ ਨੂੰ ਆਪ ਸੰਭਾਲੋ ਪੰਜਾਬ ਸਾਡੇ ਹੱਥੋਂ ਜਾ ਰਿਹਾ ਬੱਚੇ ਜਿਹੜੇ ਚੰਗੇ ਚੰਗੇ ਸਾਰੇ ਬਾਹਰ ਜਾ ਰਹੇ ਨੇ ਮਾਪੇ ਤੋਂ ਦੂਰ ਜਾ ਰਹੇ ਨੇ ਈਵਨ ਕਿ ਐਂਡ ਟਾਈਮ ਦੇ ਉੱਤੇ ਵੀ ਇਹੋ ਜਿਹਾ ਟਾਈਮ ਆਂਦਾ ਕਿ ਮਾਪੇ ਰੋਂਦੇ ਮਰ ਜਾਂਦੇ ਨੇ ਕਿ ਉਹਨਾਂ ਦੀ ਸਸਕਾਰ ਕਰਨ ਲਈ ਵੀ ਨਹੀਂ ਆ ਸਕਦੇ ਇਸ ਕਰਕੇ ਪੰਜਾਬ ਨੇ ਪੰਜਾਬੀ ਭਰਾ ਸਾਰੇ ਰਲ ਕੇ ਕੰਮ ਕਰਨ ਪੰਜਾਬੀਆਂ ਨੂੰ ਪੰਜਾਬੀ ਦੀ ਸਪੋਰਟ ਕਰਨ ਠੀਕ ਹੈ ਬਾਕੀ ਇਹੀ ਮੈਂ ਮੈਸੇਜ ਦੇਣਾ ਚਾਹਨਾ ਵਾ ਆਪਾਂ ਕਹਿ ਸਕਦੇ ਕਿ ਪੰਜਾਬ ਨੂੰ ਸੰਭਲਣ ਦੀ ਲੋੜ ਹੈ ਹੁਣ ਕਿਉਂਕਿ ਜਿਸ ਤਰੀਕੇ ਨਾਲ ਘਰ ਖਾਲੀ ਹੁੰਦੇ ਜਾ ਰਹੇ ਆ ਬੱਚੇ ਬਾਹਰ ਵੱਲ ਭੱਜ ਰਹੇ ਆ ਤਾਂ ਪੰਜਾਬ ਨੂੰ ਸੰਭਲਣ ਦੀ ਲੋੜ ਹੈ ਸੰਭਲਣ ਦੀ ਲੋੜਾ ਬਸ ਬਸ ਇਹੀ ਮੈਸੇਜ ਹੈ ਮੇਰਾ ਵੀ ਆਪਣਾ ਪੰਜਾਬ ਨੂੰ ਸੰਭਾਲੋ ਫਿਰ ਆਪਣਾ ਵਿਰਸਾ ਸੰਭਾਲੋ ਸੋ ਅੰਕਲ ਜੀ ਇੱਕ ਵਾਰ ਬੰਕੇ ਨਾਲ ਪ੍ਰੋਪਰ ਆਪਣਾ ਲੋਕੇਸ਼ਨ ਦੱਸ ਦੋ ਵੀ ਤੁਸੀਂ ਕਿੱਥੇ ਹੁੰਦੇ ਹੋ ਕਿੰਨੇ ਵਜੇ ਤੁਸੀਂ ਆ ਜਾਂਦੇ ਹੋ ਕਿੰਨੇ ਵਜੇ ਤੱਕ ਹੁੰਦੇ ਹੋ ਤੇ ਕੋਈ ਛੁੱਟੀ ਵੀ ਕਰ ਦਿਓ ਕਿ ਦਿੱਲੀ ਆਉਣੇ ਹੋ ਸਾਡਾ ਸੰਡੇ ਛੁੱਟੀ ਹੁੰਦੀ ਹੈ ਜੀ ਸੰਦੇ ਅਸੀਂ ਅਰੈਸਟ ਕਰਦੇ ਆਂ ਬਾਕੀ ਸਾਡੇ ਲਈ ਸਾਡਾ ਸਵੇਰੇ ਅਸੀਂ 12 ਵਜੇ ਸਟਾਰਟ ਕਰ ਲੈਣੇ ਆਂ ਕੰਮ ਇੱਥੇ ਔਰ ਸ਼ਾਮੇ 6 ਵਜੇ ਤੱਕ ਸਾਡਾ ਨਿਰੰਤਰ ਚੱਲਦਾ ਕੰਮ ਲੋਕੇਸ਼ਨ ਸਾਡੀ ਹੈਗੀ ਆ ਕਿ ਗੁਰਦੇਵ ਨਗਰ ਲੁਧਿਆਣਾ ਸ਼ਹਿਰ ਆ ਗੁਰਦੇਵ ਨਗਰ ਆਰਤੀ ਸ੍ਰੀਮੇ ਦੇ ਕੋਲ ਪਾਣੀ ਦੀ ਟੈਂਕੀ ਆ ਉਥੇ ਬਾਗ ਬਣਿਆ ਛੋਟਾ ਜਿਹਾ ਨਾਲ ਵੇਰਕੇ ਦਾ ਬੂਥ ਆ ਜੇ ਕਿਸੇ ਨੇ ਵੀ ਆਣਾ ਹੋਵੇ ਔਰ ਆਨਲਾਈਨ ਵੀ ਆਰਡਰ ਕਰਨਾ ਹੋਵੇ ਉਹ ਵੀ ਅਸੀਂ ਬੰਦਿਆਂ ਰੇਂਜਮੈਂਟ ਕਰ ਰਹੇ ਆ ਤੇ ਅਸੀਂ 2 ਕਿਲੋਮੀਟਰ ਤੱਕ ਉਹ ਜਗਾ ਜਿਹੜਾ ਜਮਾਨ ਜਿਹੜਾ ਹੈਗਾ ਉਹ ਪਹਚਾਵਾਂ ਕਰਾਂਗੇ ਔਰ ਹਰ ਤਰ੍ਹਾਂ ਦੀ ਸਾਡੀ ਸਮਾਨ ਦੀ ਗਾਰੰਟੀ ਆ